ਪੱਤਰਕਾਰ ਦੇ ਨੇ ਸ਼ਰਮੀ ਨਾ ਲਈ ਜਮਾ ਸੰਗੀ ਰਹਿ ਗਈ ਜਮਾ ਮਤਲਬ ਜਿਹੜੇ ਜਿਹੜੇ ਬਹੁਤ ਸਾਰੇ ਤੁਹਾਡੇ ਵਰਗੇ ਪੱਤਰਕਾਰ ਚੰਗੇ ਵੀ ਹੈਗੇ ਜਿਹੜਾ ਜਿਹੜੇ ਕੀ ਸਾਡਾ ਪਰਿਵਾਰ ਦਾ ਸਾਥ ਵੀ ਦਿੰਦੇ ਨੇ ਉਹਨਾਂ ਦੀ ਅੱਖਾਂ ਪੁੰਹੁੰਦੇ ਨੇ ਤੇ ਜਿਹੜੇ ਟੁਕੜਾਰ ਪੱਤਰਕਾਰਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਿਹਨਾਂ ਜਿਨ੍ਹਾਂ ਕੋਲੇ ਖਬਰਾਂ ਚਲਾਈਆਂ ਉਹਨਾਂ ਨੇ ਡੀਲ ਕਰ ਦਿਓ ਨਹੀਂ ਆਰਟੀਕਲ ਤੁਹਾਨੂੰ ਦੱਸੀ ਸਾਡੇ ਭਰਾ ਨੇ ਉਹਦੇ ਤਹਿਤ ਕਾਨੂੰਨ ਦੇ ਤਹਿਤ ਤੁਹਾਡੇ ਤੁਹਾਨੂੰ ਖਿੱਚਣਾ ਪਊਗਾ ਤਾਂ ਅਸੀਂ ਬੇਨਤੀ ਕਰਦੇ ਹਾਂ ਉਹਨੂੰ ਛੇਤੀ ਨੂੰ ਡੀਲੀਟ ਮਾਰ ਦਿਓ ਪਰਿਵਾਰ ਨੂੰ ਬਹੁਤ ਵੱਡਾ ਕੰਨ ਦਾ ਮਤਲਬ ਦੁੱਖ ਹੈ ਇਸ ਗੱਲ ਦਾ ਤਾਂ ਜਿਨ੍ਹਾਂ ਜਿਨ੍ਹਾਂ ਨੇ ਇਹ ਚਾਲ ਬਣਾ ਕੀਤਾ ਤਾਂ ਉਹ ਇਸ ਖਮਾਜਾ ਭੁਗਤ ਲੈਣਗੇ ਫਿਰ ਆਪਣੇ ਬਾਜ ਆ ਜੀ ਗਮਾਂ ਤੋਂ ਤਾਂ ਅਸੀਂ ਬੇਨਤੀ ਨਾਲ ਵੀ ਕਰਾਂਗੇ ਜੇ ਤੁਸੀਂ ਉਸ ਪਰਿਵਾਰ ਦੀ ਇਹ ਦਿਖਾ ਸਕਦੇ ਹੋ ਤਾਂ ਆਪਦੇ ਪਰਿਵਾਰ ਦਾ ਵੀ ਦਿਖਾ ਦਿਓ ਵੀ ਸਾਡੀ ਮੈਡੀਕਲ ਵਾਲੇ ਨੂੰ ਕਿੰਨਾ ਮਹੀਨਾ ਲੱਗਿਆ ਜਾਂ ਤੇਰੀ ਭੈਣ ਨੂੰ ਕਿਹੜਾ ਮਹੀਨਾ ਲੱਗਿਆ ਉਹ ਸੋਸ਼ਲ ਦੇ ਕਰ ਦਿਓ ਫਿਰ ਅਸੀਂ ਮੰਨ ਲਾਗੇ ਹਾਂ ਠੀਕ ਹੈ ਓਕੇ ਹੈ ਕਹੋ ਸਾਡੇ ਪੰਜਾਬ ਦਾ ਸੀਐਮ ਹੈ ਜਿਹੜਾ 26 ਜਨਵਰੀ ਤੋਂ ਆਪਣੇ ਬੱਚਿਆਂ ਨੂੰ ਦੱਸਦਾ ਵੀ ਤੁਹਾਡੀ ਦੂਜੀ ਮਾਂ ਨੂੰ ਇੰਨਾ ਇੰਨਾ ਮਹੀਨਾ ਲੱਗਿਆ ਨਾ ਉਹ ਪੱਤਰਕਾਰ ਨੂੰ ਸਿੱਖ ਲਿਆਊਗਾ ਮੈਂ ਤਾਂ ਉਹਨਾਂ ਤੋਂ ਰੰਗ ਵੀ ਜੇ ਸਾਡੇ ਸੀਐਮ ਤੋਂ ਪੱਤਰਕਾਰ ਸਿੱਖਿਆਊਗਾ ਆ ਜਿਹੜਾ ਹੁਣ ਚਲਾਇਆ ਹੈ ਇਸ ਪਰਿਵਾਰ ਨਾਲ ਹੁਣ ਜਿਵੇਂ ਬਹੁਤ ਕੁਝ ਚਲਾਇਆ ਰਿਹਾ ਆ ਆਈਬੀਐਫ ਫਲਾਣਾ ਉਹ ਕਿੰਨੇ ਇਹਨਾਂ ਨੂੰ ਪੁਸ਼ਟੀ ਕਰਦੀ ਪਰਿਵਾਰ ਤਾਂ ਬੋਲਣ ਨੂੰ ਤਿਆਰ ਨਹੀਂ ਜਿਹਦੇ ਮੂੰਹ ਦੇ ਵਿੱਚ ਕੁਝ ਹੈਗਾ ਜੀ ਭੌਂਕੀ ਜਾਂਦੇ ਨੇ ਜਿਹਦੇ ਮੂੰਹ ਦੇ ਵਿੱਚ ਹੈਗਾ ਬਕੀ ਜਾਂਦੇ ਨੇ ਪਰ ਪਤਾ ਕਿਸੇ ਨੂੰ ਕੱਖ ਨਹੀਂ ਹੈਗਾ ਜੀ ਕੀ ਅਪੀਲ ਕਰਨਾ ਚਾਹੁੰਦੇ ਐ ਸੋਤ ਪੀ ਪਾਰਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਲਦੀ ਕਰਦੇ ਜਿੰਨਾ ਚੰਨ ਨੇ ਚਲਾਈ ਆ ਸਿੱਧੇ ਡੀਡ ਮਾਰ ਦਿਓ ਜੀ ਇਹਨੂੰ ਬਸ ਕੀਤਾ ਜਾ ਬਿਲਕੁਲ ਗਲਤ ਹੈ ਜੀ ਬਿਲਕੁਲ ਹੀ ਕਿਸੇ ਵੀ ਪਰਿਵਾਰ ਦੀ ਪ੍ਰਾਈਵੇਟ ਜਿਹੜੀ ਸੇਫਟੀ ਹੁੰਦੀ ਉਹਨੂੰ ਦੇਖਣਾ ਚਾਹੀਦਾ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਸੋਸ਼ਲ ਮੀਡੀਆ ਤੇ ਚਲਾਉਣਾ ਚਾਹੀਦਾ ਇਹ ਜਿਹੜੇ ਟੁਕੜ ਵਿੱਚ ਪੱਤਰਕਾਰ ਐ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕੀ ਆਪ ਦੀ ਭੈਣ ਦੀ ਜਾਂ ਕਿਸੇ ਦੀ ਹੋਰ ਕੋਈ ਇਹ ਖਬਰ ਚਲਾ ਸਕਦੇ ਆ ਵੀ ਅਸੀਂ ਸਾਡੀ ਭੈਣ ਨੂੰ ਤੀਜਾ ਮਹੀਨਾ ਲੱਗਿਆ ਸਾਡੀ ਮਾਤਾ ਨੂੰ ਚੌਥਾ ਲੱਗਿਆ ਸਾਡੀ ਘਰ ਵਾਲੀ ਨੂੰ ਪੰਜਵਾਂ ਲੱਗਿਆ ਕੀ ਇਦਾਂ ਦੀਆਂ ਖਬਰਾਂ ਚਲਾ ਦੇਣਗੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸ਼ਰਮ ਦੀ ਗੱਲ ਹੁੰਦੀ ਹੈ ਸ਼ਰਮ ਇਹਨਾਂ ਨੂੰ ਹੈ ਨਹੀਂ ਠੀਕ ਆ ਸਾਨੂੰ ਮਕੌੜੇ ਸ਼ਬਦ ਕਈ ਵਾਰੀ ਬੋਲਣੇ ਪੈ ਜਾਂਦੇ ਅਸੀਂ ਬੋਲ ਵੀ ਦਿੰਨੇ ਆ ਪਸਤਾਉਣੇ ਵੀ ਆ ਪਰ ਕਈ ਵਾਰੀ ਸਾਨੂੰ ਮਜਬੂਰ ਕਰ ਦਿੰਦੇ ਹੁਣ ਇਹਨਾਂ ਨੇ ਮਜਬੂਰ ਕਰਤਾ ਅਸੀਂ ਬੋਲਣਾ ਨਹੀਂ ਚਾਹੁੰਦੇ ਨਾ ਹੀ ਬਾਈਬਲ ਕੌਰ ਸਿੰਘ ਹੋਰੀਏ ਇਸ ਚੀਜ਼ ਤੇ ਕੋਈ ਬੋਲ ਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਬੋਲਾਂਗੇ ਇਹ ਗੱਲ ਵਧੂਗੀ ਇਹਦਾ ਵਧਾਉਣ ਦਾ ਕੋਈ ਤੁਕ ਨਹੀਂ ਅਸੀਂ ਇਧਰ ਪੈਣੀ ਬੇਨਤੀ ਕਰਦੇ ਆਂ ਵੀ ਜਿਹਨੇ ਵੀ ਇਹ ਚ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣ ਜਿਹੜੀ ਕੋਈ ਗੱਲ ਆਉਗੀ ਜਾਂ ਸਾਹਮਣੇ ਆਉਗੀ ਉਹ ਥਮਾਉਣ ਤੇ ਆਜੂਗੀ ਸਭ ਨੂੰ ਪਤਾ ਲੱਗ ਜਾਊਗਾ ਬਿਨਾਂ ਤੋਕੀਆਂ ਬੇਮਤਲੀਆਂ ਜਿਹੜੀਆਂ ਗੱਲਾਂ ਉਹ ਨਹੀਂ ਕਰਨੀ ਚਾਹੀਦੀ ਕੁਲਦੇ ਵੀ ਕੀ ਕਹੋਗੇ ਪਹਿਲਾਂ ਵੀ ਸੋਸ਼ਲ ਮੀਡੀਆ 'ਤੇ ਖਮਾਜਾ ਪਰਿਵਾਰ ਭੁਗਤ ਰਿਹਾ ਹੁਣ ਫੇਰ ਉਹੀ ਚੀਜ਼ਾਂ ਦੁਬਾਰਾ ਪਰਿਵਾਰ ਨੂੰ ਪਹਿਲੀ ਥ੍ਰੈਟਿੰਗ ਆ ਰਹੀ ਆ ਬਾਈ ਜ ਉਹ ਜਿਹੜੀ ਪਹਿਲਾਂ ਸੋਸ਼ਲ ਮੀਡੀਆ ਨੇ ਲੀਕ ਕੀਤੀਆਂ ਖਬਰਾਂ ਲੀਕ ਕੀਤੀਆਂ ਸਿਕਿਉਰਿਟੀ ਲੈਸ ਕਰਤੀ ਇਹ ਕਰਤਾ ਉਹ ਕਰਤਾ ਹੁਣ ਸਿੱਧੂ ਕੱਲਾ ਹੁਣ ਮਾਰ ਦੋ ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ ਇਹਨਾਂ ਚੀਜ਼ਾਂ ਨਹੀਂ ਕੀਤਾ ਬਲਤੇਜ ਪੰਨੂ ਵਰਗਿਆਂ ਨੇ ਆ ਇਹ ਕੰਮ ਕਰਵਾਇਆ ਸੀ ਠੀਕ ਹੈ ਉਹ ਜਿਹਦਾ ਖਿਆਮ ਮਾਰ ਜਿੱਥੇ ਸਿੱਧੂ ਦਾ ਪਿਓ ਬਾਰ-ਬਾਰ ਕੋਰਟ ਆਉਂਦਾ ਆ ਕੇ ਮੁੜ ਜਾਂਦਾ ਇੱਥੇ ਤਰੀਕ ਪੈ ਜਾਂਦੀ ਹੈ ਮੁੜ ਜਾਂਦਾ ਤਰੀਕ ਪੈ ਜਾਂਦੀ ਹੈ ਮੁੜ ਜਾਂਦਾ ਇਨਸਾਫ ਮਿਲਿਆ ਕੋਈ ਨਹੀਂ ਜੇ ਗੱਲ ਕੀਤੀ ਵੀ ਇਹਨਾਂ ਦੇ ਕਾਰਵਾਈ ਕਰੋ ਤਾਂ ਸਰਕਾਰ ਚੁੱਪੀ ਧਾਰ ਕੇ ਬੈਠੀ ਹੋਈ ਹੈ ਭਗਵਾਨ ਤਮਾਨ ਸਾਹਿਬ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ ਵੀ ਬਲਤੇਜ ਪ ਠੀਕ ਹੈ ਹੁਣ ਜਿਹੜੀ ਆ ਗੱਲ ਹੋ ਗਈ ਹੈ ਕਿਉਂਕਿ ਹਜੇ ਐਡਾ ਵੱਡਾ ਮਸਲਾ ਯਾਰ ਇੰਨੀ ਉਹਨਾਂ ਨੂੰ ਥ੍ਰੈਟ ਆ ਰਿਹਾ ਤੇ ਬੋਲਣ ਵਾਲੇ ਨੂੰ ਸ਼ਰਮ ਹੀ ਨਹੀਂ ਆਈ ਯਾਰ ਮੈਂ ਕੀ ਕਰ ਰਿਹਾ ਤੇ ਮੈਂ ਕਿਹੜੀ ਪੱਤਰਕਾਰਤਾ ਕਰ ਰਿਹਾ ਕਿਹੜੇ ਪਾਸੇ ਨੂੰ ਸਾਡੀ ਇਹ ਪੱਤਰਕਾਰਤਾ ਹੈ ਬਜੀ ਕੀ ਸਾਨੂੰ ਇਹ ਕਿਹੜੇ ਸਾਡੇ ਸਮਾਜ ਨੂੰ ਕਿਹੜੀ ਸਿਹਤ ਦੇ ਰਿਹਾ ਕੀ ਇਹ ਪੰਜਾਬ ਦੇ ਮੁੱਦੇ ਆ ਕੀ ਇਹ ਪੰਜਾਬ ਦਾ ਮੁੱਦਾ ਠੀਕ ਹੈ ਸਿੱਧੂ ਦੇ ਫੈਨ ਨੂੰ ਇਹ ਸਭ ਨੂੰ ਆਸ ਹੈ ਵੀ ਇਹਨਾਂ ਦੇ ਘਰੇ ਕੋਈ ਬੱਚਾ ਹੋਵੇ ਸਾਰੇ ਖੁਸ਼ੀਆਂ ਭਰ ਦਿਨ ਜਿਹੜਾ ਦੁਬਾਰਾ ਆਵੇ ਪਰ ਇਹਦਾ ਏ ਮਤਲਬ ਤਾਂ ਨਹੀਂ ਹੈ ਯਾਰ ਵੀ ਤੁਸੀਂ ਜਰ ਕੱਲ ਨੂੰ ਉਹ ਦਵਾਈ ਲੈਣ ਜਾਣ ਕਿਸੇ ਹੋਰ ਕਾਰਨ ਕਰਕੇ ਕੋਈ ਬੁਖਾਰ ਹੋ ਗਿਆ ਕੋਈ ਫਿਰ ਦੁਗ ਗਿਆ ਕਿ ਉਹ ਸਿੱਧੂ ਦੇ ਡੈਡੀ ਦੇ ਸਟੰਟ ਪਏ ਹੋਇਆ ਸਾਰਾ ਸਰੀਰ ਦੇ ਵਿੱਚ ਸਟੀਲ ਹੀ ਸਟੀਲ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੈ ਹਸਪੀਟਲ ਜਾਣਾ ਮੈਂ ਨਾ ਉੱਥੇ ਕੀ ਇਹ ਕੈਮਰੇ ਲੈ ਕੇ ਆ ਜਾਣਗੇ ਜੀ ਕੀ ਹੋ ਗਿਆ ਕੀ ਚੱਲ ਰਿਹਾ ਇਹਨਾਂ ਨੂੰ ਤਾਂ ਸ਼ਰਮ ਹੀ ਨਹੀਂ ਹੈਗੀ ਬਿਲਕੁਲ ਵੀ ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਥੋੜੀ ਸ਼ਰਮ ਮਰਤਨੀ ਚਾਹੀਦੀ ਆ ਥੋੜੀ ਜੀ ਇਸ ਚੀਜ਼ ਤੋਂ ਸੋਚ ਲੈਣੀ ਸੇਲ ਲੈਣੀ ਚਾਹੀਦੀ ਆ ਵੀ ਪੱਤਰਕਾਰ ਤਾਂ ਕਿਸੇ ਚੀਜ਼ ਦਾ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬਹੁਤ ਸਾਰੇ ਪੱਤਰਕਾਰ ਨੂੰ ਬਹੁਤ ਸਾਰੀਆਂ ਗੱਲਾਂ ਪਤਾ ਹੈ ਪਰ ਉਹ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ ਕਦੇ ਵੀ ਐਦਾਂ ਦੀ ਉਹ ਗੱਲ ਕਰਦੇ ਹੁੰਦੇ ਇਹਨਾਂ ਨੂੰ ਸ਼ਰਮ ਦਾ ਘਾਟ ਹੈ ਛੇੜੇ ਕਿ ਬੰਦੇ ਨੇ ਇਹ ਕੰਮ ਕੀਤਾ ਇਹਨਾਂ ਨੂੰ ਅਸੀਂ ਤਾੜਨਾ ਵੀ ਦਿੰਦੇ ਆ ਵੀ ਕੱਲ ਨੂੰ ਇਹ ਨਾ ਹੋਵੇ ਵੀ ਸਸੀ ਕਿਉਂਕਿ ਮੇਰੇ ਸਾਡੇ ਮੌਲਿਕ ਅਧਿਕਾਰ ਆ ਆਰਟੀਕਲ 21 ਦੇ ਮੁਤਾਬਕ ਜਿਹੜਾ ਕੋਈ ਕਿਸੇ ਦਾ ਅਧਿਕਾਰ ਹੁੰਦਾ ਹੈ ਵੀ ਉਹਨੂੰ ਕੋਈ ਸੋਸ਼ਲ ਮੀਡੀਆ ਤੇ ਨਹੀਂ ਭਰੇ ਕੋਈ ਪਰਸਨਲਟੀ ਨੂੰ ਪਾ ਸਕਦਾ ਇਹ ਮੈਨੂੰ ਮੇਰਾ ਅਧਿਕਾਰ ਹੈ ਆਰਟੀਕਲ 21 ਦੇ ਤਹਿਤ ਮੈਨੂੰ ਇਹ ਮੌਲਿਕ ਅਧਿਕਾਰ ਮਿਲੇ ਹੋਇਆ ਇਹਦੇ ਵਿੱਚ ਜੇ ਮੈਂ ਕੋਈ ਇਹਨਾਂ ਤੇ ਪਟੀਸ਼ਨ ਪਾਦਾ ਤਾਂ 2 ਸਾਲ ਦੀ ਸਜ਼ਾ ਹੈ ਠੀਕ ਹੈ ਉਹ ਪਰਿਵਾਰ ਨਹੀਂ ਬੋਲਦਾ ਇਹ ਮਤਲਬ ਤਾਂ ਨਹੀਂ ਹੈ ਵੀ ਤੁਸੀਂ ਸਿਰੇ ਹੀ ਸਿਰ ਚੜੀ ਜਾਓ ਗਾਂ ਨਹੀਂ ਗਾਂ ਤੁਸੀਂ ਫੋਟੋ ਨਾਲ ਐਡਿਟਡ ਕਰਕੇ ਹੋਰ ਚੀਜ਼ਾਂ ਕਰ ਕਰਕੇ ਤੁਸੀਂ ਗੰਦ ਮੰਦ ਜਿਹੜਾ ਇਹਦੇ ਉੱਤੇ ਪਾਉਣ ਲੱਗ ਗਏ ਫੇਰ ਸੋਨੋ ਇਹਦੇ ਖਬਰ ਮੈਂ ਭਗਤ ਨੇ ਪਾਣਗੇ ਹੁਣ ਅਸੀਂ ਬੇਨਤੀ ਕਰਦੇ ਆ ਜਿਹਦੇ ਜਿਹਦੇ ਕੋਲੇ ਵੀ ਇਹ ਖਬਰ ਆਉਂਦੀ ਹੈ ਇਹਨੂੰ ਡਿਲੀਟ ਮਾਰ ਦਿੱਤਾ ਜਾਏ